ਪੁਲਿਸ ਦੇ ਵੱਲੋਂ ਇੱਕ ਨਕਲੀ ਐਮਐਲਏ ਨੂੰ ਫੜਿਆ ਗਿਆ ਹੈ। ਦਰਅਸਲ ਇੱਥੇ ਪੁਲਿਸ ਨੂੰ ਐਮਐਲਏ ਬਣ ਕੇ ਇਹ ਵਿਅਕਤੀ ਜਿਹੜਾ ਹੈ ਫੋਨ ਕਰਦਾ ਹੈ ਤੇ ਇਸੇ ਦਰਮਿਆਨ ਹੀ ਖੁਦ ਨੂੰ ਐਮਐਲਏ ਦੱਸਦਾ ਹੈ, ਜਿਸ ਤੋਂ ਬਾਅਦ ਕਿ ਜਦ ਪੁਲਿਸ ਨੇ ਜਾਂਚ ਕੀਤੀ ਹੈ ਤਾਂ ਪਤਾ ਲੱਗਿਆ ਹੈ ਕਿ ਆਪਣੇ ਆਪ ਨੂੰ ਐਮਐਲਏ ਦੱਸ ਕੇ ਫੋਨ ਕਰਨ ਵਾਲਾ ਇਹ ਵਿਅਕਤੀ ਨਕਲੀ ਵਿਧਾਇਕ ਨਿਕਲਿਆ। ਤਾਂ ਬਠਿੰਡਾ ਦੀ ਗੋਨਿਆਣਾ ਪੁਲਿਸ ਦੇ ਵੱਲੋਂ ਇਹ ਵਿਅਕਤੀ ਜੋ ਆਪਣੇ ਆਪ ਨੂੰ ਵਿਧਾਇਕ ਦੱਸਦਾ ਸੀ, ਉਸ ਨੂੰ ਕਾਬੂ ਕੀਤਾ ਗਿਆ। ਤਾਂ ਦੱਸ ਦਈਏ ਕਿ ਨਈਆਂਵਾਲਾ ਪੁਲਿਸ ਦੀ ਪਕੜ ਦੇ ਵਿੱਚ ਖੜਾ ਇਹ ਵਿਅਕਤੀ, ਜਿਸ ਦਾ ਨਾਮ ਹਰਵਿੰਦਰ ਸਿੰਘ ਉਰਫ ਰਾਜ ਹੈ, ਜਿਸ ਨੇ ਗੋਨਿਆਣਾ ਚੌਂਕੀ ਦੇ ਇੰਚਾਰਜ ਨੂੰ ਫੋਨ ਕੀਤਾ ਤੇ ਖੁਦ ਨੂੰ ਵਿਧਾਇਕ ਦੱਸਿਆ, ਤੇ ਇਸੇ ਦਰਮਿਆਨ ਉਸ ਦਾ ਇਹ ਕਹਿਣਾ ਸੀ ਕਿ ਸਾਡੀ ਪਾਰਟੀ ਦੇ ਲੋਕਾਂ ਦੇ ਖਿਲਾਫ ਜਿਹੜੇ ਮਾਮਲੇ ਦਰਜ ਹੋਏ ਨੇ, ਉਹਨਾਂ ਮਾਮਲਿਆਂ ਨੂੰ ਰੱਦ ਕੀਤਾ ਜਾਵੇ। ਦੱਸ ਦਈਏ ਕਿ ਜਿੱਥੇ ਕੌਂਸਲਰ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਉਸੇ ਦਰਮਿਆਨ ਹੀ ਜਿਹੜੇ ਸ਼ਰਾਰਤੀ ਅਨਸਰ ਸੀ, ਉਹਨਾਂ ਤੇ ਪੁਲਿਸ ਕੇਸ ਦਰਜ ਕਰਦੀ ਹੈ। ਤਾਂ ਇਸੇ ਦਰਮਿਆਨ ਇਹ ਵਿਅਕਤੀ ਜਿਹੜਾ ਹਰਵਿੰਦਰ ਸਿੰਘ ਹੈ, ਚੌਂਕੀ ਇੰਚਾਰਜ ਨੂੰ ਫੋਨ ਕਰਕੇ ਖੁਦ ਨੂੰ ਐਮਐਲਏ ਦੱਸਦਾ ਹੈ ਤੇ ਆਪਣੇ ਬੰਦਿਆਂ ਤੇ ਜਿਹੜਾ ਪਰਚਾ ਦਰਜ ਹੋਇਆ ਸੀ ਉਸ ਬਾਰੇ ਗੱਲਬਾਤ ਕਰਦਾ ਹੈ। ਤਾਂ ਥਾਣੇਦਾਰ ਨੂੰ ਜਦ ਸ਼ੱਕ ਹੁੰਦਾ, ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਫੋਨ ਕਰਨ ਵਾਲਾ ਕੋਈ ਐਮਐਲਏ ਨਹੀਂ ਹੈ, ਬਲਕਿ ਹਰਵਿੰਦਰ ਸਿੰਘ ਹੈ, ਜੋ ਕਿ ਬਠਿੰਡਾ ਦੇ ਦਾਨ ਸਿੰਘ ਵਾਲਾ ਪਿੰਡ ਦਾ ਰਹਿਣ ਵਾਲਾ, ਜਿਸ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰਕੇ ਹੁਣ ਉਸ ਨੂੰ ਗ੍ਰਿਫਤਾਰ ਕਰ ਲਿਆ। ਉੱਥੇ ਦੱਸ ਦਈਏ ਕਿ ਇਸ ਨਕਲੀ ਐਮਐਲਏ ਦਾ ਕਹਿਣਾ ਹੈ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਮੇਰਾ ਅਜਿਹਾ ਕੋਈ ਮਕਸਦ ਨਹੀਂ ਸੀ ਤੇ ਮੈਂ ਅੱਗੇ ਤੋਂ ਇਸ ਤਰੀਕੇ ਦੇ ਨਾਲ ਕਦੇ ਨਹੀਂ ਕਰਾਂਗਾ।
ਨਹੀਂ, ਕੋਈ ਮਸਲਾ ਨਹੀਂ ਸੀਗਾ ਜੀ, ਐਵੇਂ ਬਸ ਗਲਤੀ ਹੋ ਗਈ।
ਗਲਤੀ ਹੋ ਗਈ। ਨਹੀਂ, ਪਹਿਲਾਂ ਵੀ ਕੋਈ ਇਦਾਂ ਦਾ ਤੁਹਾਡੇ ਪੁਲਿਸ ਅਧਿਕਾਰੀਆਂ ਨਾਲ ਕੋਈ ਰਿਹਾ ਰਾਬਤਾ ਇਸ ਤਰ੍ਹਾਂ ਦਾ ਐਮਐਲਏ ਬਣ ਕੇ ਕਰਨਾ?
ਨਹੀਂ ਨਹੀਂ ਜੀ, ਕੋਈ ਰਾਬਤਾ ਨਹੀਂ ਰਿਹਾ ਜੀ।
ਨਹੀਂ, ਪਹਿਲਾਂ ਵੀ ਤੁਸੀਂ ਕੋਈ ਐਡੇ ਵੱਡੇ ਅਫਸਰ ਨੂੰ ਇਸ ਤਰ੍ਹਾਂ ਧਮਕੀ ਦਿੱਤੀ ਹੈ, ਮੈਂ ਐਮਐਲਏ ਬੋਲਦਾ, ਵੀ ਤੁਸੀਂ ਜੇ ਸਾਡਾ ਕੰਮ ਨਹੀਂ ਕਰੋਗੇ ਤਾਂ ਇਸ ਤਰ੍ਹਾਂ ਤੁਹਾਡੇ ਨਾਲ ਇਸ ਤਰ੍ਹਾਂ ਇੱਥੋਂ ਬਦਲ ਦਿਆਂਗੇ?
ਨਹੀਂ ਨਹੀਂ ਜੀ। ਨਹੀਂ ਜੀ, ਆਹ ਪਹਿਲੀ ਵਾਰੀ ਗਲਤੀ ਕਰੀ ਹੈ ਜੀ।
ਤੇ ਇਹ ਕਿਉਂ, ਮਤਲਬ ਕਿ ਕੀ ਮਾਮਲਾ ਕੀ ਸੀ ਪੂਰਾ, ਤੁਸੀਂ ਇਹਨਾਂ ਨੂੰ ਫੋਨ ਕਿਉਂ ਕੀਤਾ?
ਬਸ ਐਵੇਂ ਪਤਾ ਨਹੀਂ ਜੀ, ਦਿਮਾਗ ਖਰਾਬ ਹੋ ਗਿਆ ਸੀ, ਗਲਤੀ ਹੋ ਗਈ ਸੀ ਬਸ ਮੈਥੋਂ ਜੀ।
ਇਹ ਜੀ ਸਾਡੇ ਕੋਲ ਇੱਕ ਅਸੀਂ ਇਲੈਕਸ਼ਨਾਂ ਨੂੰ, ਜਿਹੜੇ ਐਮਸੀ ਦੇ ਇਲੈਕਸ਼ਨ ਸੀਗੇ, ਜਿਮਨੀ ਚੋਣਾਂ ਸੀ, ਉਹਦੇ ਵਿੱਚ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਰਾਰਤੀ ਅਨਸਰਾਂ ਤੇ ਇੱਕ ਕਲੰਦਰਾ ਦਿੱਤਾ ਸੀ ਜੀ।
ਜੀ।
ਉਹਨਾਂ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਇਹ ਹਰਵਿੰਦਰ ਸਿੰਘ ਨੇ ਜੀ, ਅਹ ਪੁੱਤਰ ਇਕਬਾਲ ਸਿੰਘ ਵਾਸੀ ਦਾਨ ਸਿੰਘ ਵਾਲਾ ਤੋਂ, ਇਹਨਾਂ ਨੇ ਸਾਡੇ ਚੌਂਕੀ ਇੰਚਾਰਜ ਨੂੰ ਉਹਨਾਂ ਦੇ ਸੰਬੰਧ ਵਿੱਚ ਫੋਨ ਕੀਤਾ ਸੀਗਾ, ਆ ਆਪਣੇ ਆਪ ਨੂੰ ਐਮਐਲਏ ਦੱਸ ਕੇ ਵੀ ਮੈਂ ਐਮਐਲਏ ਬੋਲ ਰਿਹਾ, ਤੁਸੀਂ ਇਹਨਾਂ ਨੂੰ ਕਿਉਂ ਫੜਿਆ, ਕਾਹਦੇ ਵਾਸਤੇ ਫੜਿਆ, ਤੁਹਾਡੀ ਮਤਲਬ ਕਿ ਜੋ ਵੀ ਉਹਨੇ ਆਪਣੀ ਭਾਸ਼ਾ ਵਰਤ ਲਈ ਜੀ।
ਠੀਕ ਹੈ ਜੀ।
ਜੀ।
ਤਾਂ ਉਹਦੇ ਸੰਬੰਧ ਦੇ ਵਿੱਚ ਅਸੀਂ ਜਦੋਂ ਬਾਅਦ ਚ ਇਹਦੀ ਪੜਤਾਲ ਕੀਤੀ ਤਾਂ ਸਾਨੂੰ ਪਤਾ ਲੱਗਿਆ ਵੀ ਇਹ ਮਤਲਬ ਕਿ ਹਰਵਿੰਦਰ ਸਿੰਘ ਹੈ, ਇਹਨੇ ਆਪਦੇ ਆਪ ਨੂੰ ਇੱਕ ਐਮਐਲਏ ਦੱਸ ਕੇ ਤੇ ਸਾਡੇ ਇੱਕ ਮੁਲਾਜ਼ਮ ਨੂੰ ਫੋਨ ਕਰਕੇ ਫਾਇਦਾ ਲੈਣਾ ਚਾਹਿਆ।
ਇਹ ਐਮਐਲਏ ਐਮਐਲਏ ਕਿਹੜੇ ਹਲਕੇ ਦਾ ਆਪਣੇ ਆਪ ਨੂੰ ਦੱਸ ਰਿਹਾ ਸੀ ਜੀ?
ਇਹ ਭੁੱਚੋ ਹਲਕੇ ਦੇ ਆਪਣੇ ਆਪ ਨੂੰ ਐਮਐਲਏ ਦੱਸ ਰਿਹਾ ਸੀ।
ਮਾਸਟਰ ਜਗਸੀਰ ਸਿੰਘ ਜੀ ਦਾ।
ਹਾਂਜੀ ਹਾਂਜੀ
ਓਕੇ, ਤਾਂ ਉਸ ਤੋਂ ਬਾਅਦ ਅ, ਜੇ ਮੈਂ ਗੱਲ ਕਰਾਂ ਤਾਂ ਅ, ਹੁਣ ਮੈਮ ਕੀ ਕਾਰਵਾਈ ਕੀ ਹੋ ਰਹੀ ਹੈ ਔਰ ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ?
ਹਾਂਜੀ, ਅਸੀਂ ਇਹਨਾਂ ਤੇ ਇੱਕ ਸੌ ਅੱਸੀ ਨੰਬਰ ਮੁਕੱਦਮਾ ਦਰਜ ਕੀਤਾ ਜੀ ਅੰਡਰ ਸੈਕਸ਼ਨ ਦੋ ਸੌ ਚਾਰ, ਦੋ ਸੌ ਇੱਕੀ ਬੀ ਐਨ ਐਸ ਜੀ, ਥਾਣਾ ਨਈਆਂ ਵਾਲਾ ਵਿਖੇ।
ਤੇ
ਤਾਂ ਅਸੀਂ ਇਹਦੀ ਹੁਣ ਗ੍ਰਿਫਤਾਰੀ ਇਹਨੂੰ ਕਰ ਲਿਆ।
ਓਕੇ, ਹੁਣ ਤੁਹਾਡੀ ਕਸਟਡੀ 'ਚ ਹੈ?
ਹਾਂਜੀ, ਹੁਣ ਪੁਲਿਸ ਵਿੱਚ।
ਤੇ ਫਿਰ ਨੈਕਸਟ ਕੀ ਹੁਣ ਲਿਆਂਦੀ ਜਾ ਰਹੀ ਹੈ ਜੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ?
ਬਸ ਅੱਗੇ ਇਹਦੀ ਤਫਤੀਸ਼ ਚੱਲ ਰਹੀ ਹੈ ਜੀ, ਜੋ ਇਨਕੁਆਰੀ ਦੇ ਮੁਤਾਬਕ ਜੋ ਵੀ ਅੱਗੇ ਆਈ ਜਾਊਗਾ, ਉਸ ਉਸ ਹਿਸਾਬ ਨਾਲ ਅਸੀਂ ਇਨਕੁਆਰੀ ਕਰ ਰਹੇ ਹਾਂ।
ਤੇ ਐਮਐਲਏ ਸਾਹਿਬ ਨਾਲ ਗੱਲ ਹੋਈ ਇਸ ਪੱਖ ਤੇ ਅ, ਮਾਸਟਰ ਜਗਸੀਰ ਸਿੰਘ ਜੀ ਨਾਲ, ਉਹ ਉਹਨਾਂ ਦਾ ਕੀ ਕਹਿਣਾ ਸੀ?
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਮੈਂ ਕੋਈ ਫੋਨ ਨਹੀਂ ਕੀਤਾ ਜੀ ਇਸ ਸੰਬੰਧ ਦੇ ਵਿੱਚ।
ਓਕੇ ਓਕੇ, ਉਹਨਾਂ ਵੱਲੋਂ ਵੀ ਕੋਈ ਦਰਖਾਸਤ ਆਈ ਹੋਵੇ ਜਾਂ ਕੁਝ ਕਿਹਾ ਹੋਵੇ, ਉਹਨਾਂ ਵੱਲੋਂ ਵੀ ਕੋਈ ਅ, ਆਪਦੀ ਦਿੱਤੀ ਹੈ ਜੀ ਸ਼ਿਕਾਇਤ?
ਹਾਂਜੀ। ਨਹੀਂ, ਹਲੇ ਤੱਕ ਨਹੀਂ, ਹਜੇ ਤੱਕ ਉਹਨਾਂ ਨਹੀਂ, ਉਹਨਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਜੀ। ਇਹ ਤਾਂ ਸਾਡੇ ਆਪਣੇ ਹੀ ਅਸੀਂ ਆਪ- ਜਿਹੜੇ ਮੁਲਾਜ਼ਮ ਨੇ ਇਹਨਾਂ ਨੇ ਫੋਨ ਕਰਕੇ ਥ੍ਰੈਟ ਕੀਤਾ, ਉਸੇ ਮੁਤਾਬਕ ਹੀ।
ਫੋਨ ਕੀਤਾ ਸੀ, ਓਕੇ।
ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਵੀ ਨਿਕਲਿਆ ਵੀ ਕੋਈ ਇਸ ਤਰ੍ਹਾਂ ਦੀ ਇਹਨਾਂ ਨੇ ਵੀ ਪਹਿਲਾਂ ਵੀ ਕਿਸੇ ਨੂੰ ਮਤਲਬ ਅਫਸਰ ਵਗੈਰਾ ਨੂੰ ਇਸ ਤਰ੍ਹਾਂ ਧਮਕਾਇਆ ਹੋਵੇ ਜੀ?
ਅਹ ਹਜੇ ਅਸੀਂ ਫਿਲਹਾਲ ਇਹਦੀ ਇਨਕੁਆਰੀ ਕਰ ਰਹੇ ਹਾਂ ਜੀ, ਉਹਦੇ ਵਿੱਚ ਅੱਗੇ ਜਿਵੇਂ ਵੀ ਆਊਗਾ ਉਹ ਦੇਖ ਲਵਾਂਗੇ।